Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਾਂਜੀ, ਹਰ ਮਹੀਨੇ ਦੀ ਤਰ੍ਹਾਂ ਇਸ ਵਾਰ ਵੀ ਸੰਗਰਾਂਦ ਦੇ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਟਾਹਲੀ ਸਾਹਿਬ ਵਿਖੇ, ਗੜ੍ਹਸ਼ੰਕਰ ਰੋਡ NawanShahr ਵਿਖੇ Lions club ਐਕਟਿਵ ਤਿੰਨ ਸੌ ਇੱਕੀ ਡੀ NawanShahr ਦੇ ਵੱਲੋਂ ਜਿਹੜਾ ਲਿਵਾਸਾ ਹਸਪਤਾਲ NawanShahr ਦੇ ਸਹਿਯੋਗ ਦੇ ਨਾਲ ਮੁਫਤ ਮੈਡੀਕਲ ਜਾਂਚ ਕੈਂਪ ਲਗਾ ਕੇ ਜ਼ਰੂਰਤਮੰਦਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। ਇਹ ਜਾਣਕਾਰੀ ਡਿਪਟੀ ਗਵਰਨਰ ਸਰਦਾਰ ਤਰਲੋਚਨ ਸਿੰਘ ਬਿਰਦੀ ਹੋਰਾਂ ਵੱਲੋਂ ਸਾਂਝੀ ਕੀਤੀ। ਉਹਨਾਂ ਕਿਹਾ ਕਿ ਉਹਨਾਂ ਦੇ ਲਾਇਨਸ ਕਲੱਬ ਵੱਲੋਂ ਹਰ ਮਹੀਨੇ ਦੀ ਸੰਗਰਾਂਦ ਨੂੰ ਅਤੇ ਹਰ ਐਤਵਾਰ ਨੂੰ ਗੁਰਦੁਆਰਾ ਮੰਜੀ ਸਾਹਿਬ ਅਤੇ ਹਰ ਮਹੀਨੇ ਦੀ ਸੰਗਰਾਂਦ ਨੂੰ ਜਿਹੜਾ ਮੁਫਤ ਮੈਡੀਕਲ ਕੈਂਪ ਹੈ, ਉਹ ਗੜ੍ਹਸ਼ੰਕਰ ਰੋਡ ਗੁਰਦੁਆਰਾ ਟਾਹਲੀ ਸਾਹਿਬ NawanShahr ਵਿਖੇ ਲਗਾਇਆ ਜਾਂਦਾ ਹੈ। ਉਹਨਾਂ ਜ਼ਰੂਰਤਮੰਦਾਂ ਵਿਅਕਤੀਆਂ ਨੂੰ ਅਪੀਲ ਕੀਤੀ ਹੈ ਕਿ ਲੋਕ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਉਠਾਉਣ। ਆਓ ਦੇਖਦੇ ਹਾਂ ਇਸ ਸੰਬੰਧੀ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ NawanShahr ਐਕਟਿਵ ਦੀ ਤਰਫੋਂ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਉਣਾਨਵਾਂ ਉਣਾਨਵਾਂ ਕੈਂਪ, ਅੱਜ ਮੈਡੀਕਲ ਚੈੱਕਅਪ ਕੈਂਪ, ਅੱਖਾਂ ਦਾ ਕੈਂਪ ਲਵਾਸਾ ਹਸਪੀਟਲ ਦੀ ਟੀਮ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ, ਜਿਸ ਦੇ ਵਿੱਚ ਕਾਫੀ ਸਾਰੇ ਪੇਸ਼ੈਂਟ ਸਵੇਰ ਤੋਂ ਹੀ ਆਏ ਹੋਏ ਨੇ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੇ ਲਵਾਸਾ ਹਸਪੀਟਲ ਤੋਂ ਟੀਮ ਜਿਹੜੀ ਆ ਬਹੁਤ ਹੀ ਮਰੀਜ਼ਾਂ ਦਾ ਵਧੀਆ ਇਲਾਜ ਕਰਦੀ ਹੈ, ਜਿਸ ਦੇ ਵਿੱਚ ਨਾਲੇ ਮੇਰੇ ਸਾਰੇ ਕਲੱਬ ਦੇ ਸਹਿਯੋਗ ਮੈਂਬਰ ਸਾਡੇ ਕੁਲਦੀਪ ਭੂਸ਼ਣ ਜੀ ਅਤੇ ਸੰਜੀਵ ਸੂਰੀ ਜੀ ਅਤੇ ਸਾਡੇ ਸਾਵਨ ਸਿੰਘ ਜੀ ਅਤੇ ਸਵਰਨ ਸਿੰਘ ਜੀ ਅਤੇ ਪਰਮਿੰਦਰ ਜੀ ਅਤੇ ਸਾਡੇ ਜ਼ੋਨ ਚੇਅਰਮੈਨ ਸੰਜੀਵ ਸੂਰੀ ਜੀ ਅਤੇ ਸੰਜੀਵ ਕੈਂਥ ਜੀ ਬਹੁਤ ਹੀ ਸਾਡਾ ਕਲੱਬ ਦਾ ਸਹਿਯੋਗ ਕਰ ਰਹੇ ਨੇ। ਅਤੇ ਨਾਲ ਹੀ ਸਾਡੇ ਜਿਹੜੀ ਅੱਜ ਦੀ ਇਸ ਦੀ ਟੀਮ ਪ੍ਰਧਾਨ ਲਾਇਨ ਜਸਵਿੰਦਰ ਕੌਰ ਲੇਡੀ ਗੁਣਾਚੌਰ ਅਤੇ ਸੈਕਟਰੀ ਮੈਡਮ ਪੂਨਮ ਸੂਰੀ ਜੀ ਅਤੇ ਟ੍ਰੈਜਰਰ ਸੰਜੀਵ ਕੈਂਥ ਜੀ ਅਤੇ ਪੀ ਆਰ ਓ ਬੋਧਦਾਸ ਜੀ, ਇਹ ਸਾਰੀ ਟੀਮ ਦੇ ਸਹਿਯੋਗ ਦੇ ਨਾਲ ਇਹ ਕੈਂਪ ਬਹੁਤ ਹੀ ਵਧੀਆ ਤਰੀਕੇ ਨਾਲ ਲਗਾਇਆ ਜਾਂਦਾ। ਬਹੁਤ ਹੀ ਸਾਰੇ ਮੇਰੇ ਟੀਮ ਦੇ ਮੈਂਬਰ ਇਹ ਸਹਿਯੋਗ ਕਰਦੇ ਆ। ਇਸੇ ਤਰ੍ਹਾਂ ਸਾਡੇ ਉੱਪਰੋਂ ਸਾਨੂੰ ਹਦਾਇਤਾਂ ਸਾਡੇ ਮੌਜੂਦਾ ਗਵਰਨਰ ਬੀ ਐਮ ਗੋਇਲ ਜੀ ਦੀਆਂ ਵੀ, ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠਾਂ ਕੰਮ ਕੈਂਪ ਚੱਲਦੇ ਆ ਸਾਡੇ। ਇਸੇ ਤਰ੍ਹਾਂ ਹੁਣ ਇੱਕੀ ਇੱਕੀ ਫਰਵਰੀ ਨੂੰ ਇੱਕ ਹੋਰ ਕੈਂਪ ਅਸੀਂ ਗੁਰਦੁਆਰਾ ਆਪਣੇ ਪੀਰਾਂ ਦੀ ਜਗ੍ਹਾ 'ਤੇ ਪੰਡੋਰੇ ਮੁਹੱਲਾ ਵਿਖੇ ਲਗਾਉਣ ਜਾ ਰਹੇ ਹਾਂ। ਉਹ ਵੀ ਸਾਡੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੇ ਲਵਾਸਾ ਹੋਸਪਿਟਲ ਟੀਮ ਅਤੇ ਨਵਦੀਪ ਆਈ ਕੇਅਰ ਗੁਰਦੁਆਰਾ ਆਪਣੇ ਗੜ੍ਹਸ਼ੰਕਰ ਤੋਂ, ਉਹ ਵੀ ਹਰ ਸੰਗਰਾਂਦ 'ਤੇ ਸਾਡੇ ਨਾਲ ਸਾਡਾ ਸਹਿਯੋਗ ਕਰਦੇ ਆ। ਮੈਂ ਲਵਾਸਾ ਹੋਸਪਿਟਲ ਦਾ ਟੀਮ ਦਾ ਅਤੇ ਆਪਣੇ ਸਾਰੇ ਲਾਇਨ ਕਲੱਬ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿੱਦਾਂ ਕਿ ਸਾਡੇ ਕੁਲਦੀਪ ਭੂਸ਼ਣ ਜੀ ਰੀਜਨ ਚੇਅਰਮੈਨ ਵੀ ਨੇ, ਸਾਡੇ ਜ਼ਿਲ੍ਹਾ ਗਵਰਨਰ ਵੀ ਨੇ, ਅਤੇ ਇਹਨਾਂ ਦੇ ਸਹਿਯੋਗ ਨਾਲ ਵੀ ਸਾਡਾ ਬਹੁਤ ਵਧੀਆ ਕੈਂਪ ਚੱਲਦਾ। ਮੈਂ ਸਾਰੇ ਆਏ ਹੋਏ ਪ੍ਰੈਸ ਵੀਰਾਂ ਦਾ ਅਤੇ ਆਏ ਹੋਏ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਿਸ਼ੇਸ਼ ਸਹਿਯੋਗ ਸਾਡੇ ਸਾਰੇ ਹੀ ਲਾਇਨ ਮੈਂਬਰ ਵੱਧ ਚੜ੍ਹ ਕੇ ਸਹਿਯੋਗ ਕਰਦੇ ਆ। ਮੈਂ ਇਸੇ ਤਰ੍ਹਾਂ ਵਾਹਿਗੁਰੂ ਅੱਗੇ ਬੇਨਤੀ ਕਰਦਾ ਕਿ ਸਾਡੇ ਕੈਂਪ ਇਸ ਤਰ੍ਹਾਂ ਚੱਲਦੇ ਰਹਿਣ ਅਤੇ ਇਸ ਤਰ੍ਹਾਂ ਅਸੀਂ ਗਰੀਬ ਲੋਕਾਂ ਦੀ, ਗਰੀਬ ਪੇਸ਼ੈਂਟਾਂ ਦੀ ਮਦਦ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ। ਇਲਾਕਾ ਨਿਵਾਸੀਓ, ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸ਼੍ਰੀ ਰਾਮ ਸ਼ਰਨਮ ਸੇਵਾ ਸੰਸਥਾ ਵੱਲੋਂ ਛੱਬੀਵਾਂ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਅਠਾਰਾਂ ਮਾਰਚ ਵੀਹ ਸੌ ਛੱਬੀ ਨੂੰ ਲੱਗਣ ਜਾ ਰਿਹਾ ਹੈ। ਅਠਾਰਾਂ ਮਾਰਚ ਦਿਨ ਬੁੱਧਵਾਰ, ਸਮੇਂ ਸਵੇਰੇ ਨੌਂ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ, ਸਥਾਨ ਸ਼੍ਰੀ ਰਾਮ ਸ਼ਰਨਮ ਮੰਦਿਰ, ਲਾਲ ਚੌਂਕ। ਸਭ ਨੂੰ ਦੱਸਿਆ ਜਾਂਦਾ ਹੈ ਕਿ ਅਠਾਰਾਂ ਮਾਰਚ ਨੂੰ ਸਵੇਰੇ ਠੀਕ ਨੌਂ ਵਜੇ ਸ਼੍ਰੀ ਰਾਮ ਸ਼ਰਨਮ ਮੰਦਿਰ, ਲਾਲ ਚੌਂਕ ਵਿੱਚ ਪੁੱਜ ਕੇ ਅੱਖਾਂ ਦੇ ਮੁਫਤ ਆਪਰੇਸ਼ਨ ਕੈਂਪ ਦਾ ਲਾਭ ਉਠਾਓ। ਕੈਂਪ ਦੀਆਂ ਵਿਸ਼ੇਸ਼ਤਾਵਾਂ ਇਸ ਪ੍ਰਕਾਰ ਹੋਣਗੀਆਂ। ਅੱਖਾਂ ਦੇ ਮਾਹਰ ਡਾਕਟਰ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਤੋਂ ਆ ਕੇ ਮਰੀਜ਼ਾਂ ਦੀ ਜਾਂਚ ਕਰਨਗੇ ਤੇ ਜਿਨ੍ਹਾਂ ਨੂੰ ਆਪਰੇਸ਼ਨ ਦੀ ਜ਼ਰੂਰਤ ਹੋਏਗੀ, ਉਹਨਾਂ ਦੇ ਆਪਰੇਸ਼ਨ ਵੀ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਲਿਜਾ ਕੇ ਕੀਤੇ ਜਾਣਗੇ। ਕੈਂਪ ਦੌਰਾਨ ਦਵਾਈਆਂ, ਐਨਕਾਂ ਸੇਵਾ ਦੇ ਤੌਰ ਤੇ ਮੁਫਤ ਦਿੱਤੀਆਂ ਜਾਣਗੀਆਂ। ਕੈਂਪ ਦੌਰਾਨ ਖਾਣ ਪੀਣ ਦਾ ਪ੍ਰਬੰਧ ਸ਼੍ਰੀ ਰਾਮ ਸ਼ਰਨਮ ਮੰਦਿਰ ਵੱਲੋਂ ਹੀ ਹੋਵੇਗਾ। ਮਰੀਜ਼ਾਂ ਨੂੰ ਲੁਧਿਆਣਾ ਲੈ ਕੇ ਜਾਣਾ, ਉਹਨਾਂ ਨੂੰ ਫਿਰ ਵਾਪਸ ਲੈ ਕੇ ਆਣਾ ਆਪਰੇਸ਼ਨ ਤੋਂ ਬਾਅਦ, ਇਹ ਵੀ ਸੇਵਾ ਦਾ ਕੰਮ ਸ਼੍ਰੀ ਰਾਮ ਸ਼ਰਨਮ ਮੰਦਿਰ ਦੇ ਹੀ ਜੁੰਮੇ ਹੋਵੇਗਾ। ਤੋ ਯਾਦ ਰੱਖਣਾ, ਅਠਾਰਾਂ ਮਾਰਚ, ਦਿਨ ਬੁੱਧਵਾਰ, ਸਵੇਰੇ ਠੀਕ ਨੌਂ ਵਜੇ ਸ਼੍ਰੀ ਰਾਮ ਸ਼ਰਨਮ ਮੰਦਿਰ ਪਹੁੰਚ ਕੇ ਆਪਣੀ ਅੱਖਾਂ ਦੀ ਜਾਂਚ ਕਰਾਓ ਤੇ ਕੈਂਪ ਦਾ ਪੂਰਾ ਲਾਭ ਉਠਾਓ। ਧੰਨਵਾਦ।
ਜੈ ਪੀਰਾਂ ਦੀ, ਜੈ ਪੀਰਾਂ ਦੀ। ਮੈਂ ਤੁਹਾਡਾ ਆਪਣਾ ਸਿੰਗਰ ਨਰੇਸ਼ ਕੈਂਸ। ਸੋ ਬੜੀ ਹੀ ਖੁਸ਼ਖਬਰੀ ਵਾਲੀ ਗੱਲ ਹੈ, ਦਰਬਾਰ ਪੰਜ ਪੀਰ ਪੰਡੋਰਾ ਮੁਹੱਲਾ ਵਿੱਚ ਜੋ ਕਿ ਬੜੀ ਧੂਮਧਾਮ ਨਾਲ ਪੀਰਾਂ ਦਾ ਮੇਲਾ ਕਰਾਇਆ ਜਾ ਰਿਹਾ, ਜਿ- ਜਿਸ ਵਿੱਚ ਪੰਜਾਬ ਦੇ ਪ੍ਰਸਿੱਧ ਕਲਾਕਾਰ ਪੀਰਾਂ ਦੀ ਮਹਿਮਾ ਗਾਉਣ ਵਾਸਤੇ ਆ ਰਹੇ ਨੇ। ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਪੰਜ ਪੀਰਾਂ ਦੇ ਦਰਬਾਰ ਤੇ ਆ ਕੇ ਪੀਰਾਂ ਦੇ ਦਰਸ਼ਨ ਕਰਨ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਣ ਤੇ ਆ ਕੇ ਲੰਗਰ ਛਕਣ, ਜਿਸ ਦੇ ਵਿੱਚ ਪਹਿਲੋਂ ਵੀਹ ਤਰੀਕ ਨੂੰ ਚਿਰਾਗ ਤੇ ਮਹਿੰਦੀ ਰਸਮ ਹੋਵੇਗੀ ਤੇ ਇੱਕੀ ਫਰਵਰੀ ਨੂੰ ਪਹਿਲਾਂ ਚਾਦਰ ਚੜ੍ਹੇਗੀ, ਫਿਰ ਝੰਡਾ ਚੜ੍ਹੇਗਾ ਪੀਰਾਂ ਦੇ ਦਰਬਾਰ ਤੇ। ਉਸ ਤੋਂ ਬਾਅਦ ਪੀਰਾਂ ਦੀ ਮਹਿਮਾ ਦਾ ਗੁਣਗਾਨ, ਪੀਰਾਂ ਦੀ ਚੌਂਕੀ ਚੱਲੇਗੀ, ਜਿਸ ਵਿੱਚ ਬਹੁਤ ਹੀ ਪੀਰਾਂ ਦੇ ਪ੍ਰਸਿੱਧ ਕਲਾਕਾਰ ਪੰਜਾਬ ਦੇ ਮਸ਼ਹੂਰ ਆ ਰਹੇ ਨੇ, ਜੋ ਕਿ ਪੀਰਾਂ ਦਾ ਮਹਿਮਾ ਦਾ ਗੁਣਗਾਨ ਕਰਨਗੇ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਪੀਰਾਂ ਦੇ ਦਰਬਾਰ ਤੇ ਆ ਕੇ ਰੌਣਕ ਨੂੰ ਵਧਾਓ ਤੇ ਆ ਕੇ ਪੀਰਾਂ ਦੇ ਦਰਸ਼ਨ ਪਾਓ ਤੇ ਆਸ਼ੀਰਵਾਦ ਪ੍ਰਾਪਤ ਕਰੋ। ਸਾਰਿਆਂ ਨੂੰ ਮੇਰੇ ਵੱਲੋਂ ਜੈ ਪੀਰਾਂ ਦੀ, ਜੈ ਪੀਰਾਂ ਦੀ।
ਬਾਬਾ ਜੀ, ਬਾਬਾ ਜੀ, ਦਸ।
ਇਹੀ ਅੱਖਾਂ ਟੁੱਕ ਟੁੱਕ ਕੇ ਆਪਣੇ ਪੀਰ ਦੇ ਦਰ ਤੇ।
ਉਹ ਕਦੇ ਤੇਰੇ ਲੱਖ ਨੇ ਤਾਰੇ
ਮੇਰੇ ਨੇ ਤਾਰੇ, ਉਹ ਕਦੇ ਨਾ ਡੁੱਬਦੇ ਜੀ ਮੇਰੇ ਪੀਰ ਮੇਰੇ ਨੇ ਤਾਰੇ।
ਉਹ ਕਦੇ ਨਾ ਡੁੱਬਦੇ ਜੀ, ਉਹ ਕਦੇ ਨਾ ਡੁੱਬਦੇ ਜੀ ਮੇਰੇ ਪੀਰ ਮੇਰੇ ਤਾਰੇ।
ਮੇਰੇ ਪੀਰ ਮੇਰੇ ਨੇ ਤਾਰੇ, ਉਹ ਕਦੇ ਨਾ ਡੁੱਬਦੇ ਜੀ ਮੇਰੇ ਪੀਰ ਮੇਰੇ ਨੇ ਤਾਰੇ।
ਉਹ ਖੁਦਾ ਦਾ ਯਾਰ ਕਹਾਵੇ, ਆ ਖੁਦਾ ਦਾ ਯਾਰ ਕਹਾਵੇ, ਮੈਂ ਜਾਵਾਂ ਬਲਿਹਾਰੇ। ਉਹ ਕਦੇ ਨਾ ਡੁੱਬਦੇ ਜੀ ਮੇਰੇ ਪੀਰ ਮੇਰੇ ਤਾਰੇ।
ਪੀਰ ਮੇਰੇ ਨੇ ਤਾਰੇ, ਪੀਰ ਮੇਰੇ ਨੇ ਤਾਰੇ, ਮੇਰੇ ਪੀਰ ਮੇਰੇ ਪੀਰ ਮੇਰੇ ਦੀ ਕੀ ਨਿਸ਼ਾਨੀ, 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 ਪੀਰ ਮੇਰੇ ਦੀ ਕੀ ਨਿਸ਼ਾਨੀ। ਗਲ ਵਿੱਚ ਮੁੰਦਰਾ, ਗਲ ਵਿੱਚ ਮੁੰਦਰਾ, ਉਹ ਕੰਨ ਵਿੱਚ ਮੁੰਦਰਾ, ਗਲ ਵਿੱਚ ਗਾਨੀ, ਕੰਨ ਵਿੱਚ ਮੁੰਦਰਾ, ਗਲ ਵਿੱਚ ਰਾਨੀ, ਕੰਨ ਵਿੱਚ ਮੁੰਦਰਾ, ਗਲ ਵਿੱਚ ਰਾਨੀ। ਉਹ ਕਦੇ ਕਦੇ ਦੀ, ਉਹ ਕਦੇ ਕਦੇ ਦੀ, ਤੇਰੇ ਵਾਸਤੇ ਕਦੇ ਦੀ, ਤੇਰੇ ਲੱਗਦਾ ਤਾਰੇ ਤਾਰੇ ਦੀ, ਤੇਰੇ ਲੱਗਦਾ ਤਾਰੇ ਤਾਰੇ, ਉਹ ਕਦੇ ਨਾ ਡੁੱਬਦੇ ਦੀ, ਤੇਰੇ ਲੱਗਦਾ ਤਾਰੇ ਤਾਰੇ, ਉਹ ਕਦੇ ਨਾ ਡੁੱਬਦੇ ਦੀ, ਕਦੇ ਨਾ ਡੁੱਬਦੇ ਦੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।